ਹਾਂਜੀ, ਕੀ ਹਾਲ ਆ ਦੋਸਤੋ? Pitara Zindagi Da channel ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਘਰ ਦੇ ਬਣੇ ਬਿਸਕੁਟ ਤਾਂ ਤੁਸੀਂ ਸਾਰਿਆਂ ਨੇ ਖਾਧੇ ਹੀ ਹੋਣੇ ਆ। ਅਲੱਗ-ਅਲੱਗ ਤਰ੍ਹਾਂ ਦੇ ਬਿਸਕੁਟ ਬਣਦੇ ਨੇ, ਕੋਈ ਦੇਸੀ ਘਿਓ ਦੇ ਬਣਵਾਉਂਦਾ, ਕੋਈ ਡਾਲਡਾ ਦੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਰੀਅਲ ਦੇ ਵਿੱਚ ਜਿਹੜੇ ਬਿਸਕੁਟ ਇਹ ਬਣਾਉਂਦੇ ਨੇ ਪਿੰਡਾਂ ਦੇ ਵਿੱਚ, ਉਹ ਕਿਵੇਂ ਤਿਆਰ ਹੁੰਦੇ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਹੁਣ, ਦਿਆਲਪੁਰਾ ਲੰਘ ਚੁੱਕਿਆ, ਕਾਂਗੜ ਵਾਲਾ ਮੋੜ। ਇੱਥੋਂ ਚੱਲਾਂਗੇ ਆਪਾਂ ਦੀਨਾ ਸਾਹਿਬ। ਉੱਥੇ ਆਪਣਾ ਇੱਕ ਦੋਸਤ ਹੈ ਜੋ ਬਿਸਕੁਟ ਬਣਾਉਂਦਾ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਦਾ ਉਹ। ਅੱਜ ਆਪਾਂ ਚੱਲਾਂਗੇ ਉਹਦੇ ਕੋਲੇ। ਦੀਨਾ ਸਾਹਿਬ ਤੋਂ ਬੁਰਜ ਹਮੀਰੇ ਨੂੰ, ਬੁਰਜ ਹਮੀਰਾ ਹੈਗਾ 1.5 ਕਿਲੋਮੀਟਰ ਦੀ ਦੂਰੀ 'ਤੇ। ਉਹਦੇ ਕੋਲੇ ਆਪਾਂ ਲਓ ਪਹੁੰਚਦੇ ਹਾਂ ਤੇ ਦੇਖਦੇ ਹਾਂ ਉਹ ਕਿਵੇਂ ਬਿਸਕੁਟ ਤਿਆਰ ਕਰਦਾ। ਬੁਰਜ ਹਮੀਰਾ ਪਿੰਡ ਸਲਾਬਤਪੁਰੇ ਤੋਂ 7-8 ਕਿਲੋਮੀਟਰ ਦੂਰ ਹੈ ਤੇ ਨਿਹਾਲ ਸਿੰਘ ਵਾਲਾ ਤੋਂ ਹੋਊਗਾ 15 ਕੁ ਕਿਲੋਮੀਟਰ ਦੂਰ। ਆਪਾਂ ਪਹੁੰਚ ਚੁੱਕੇ ਹਾਂ ਬੁਰਜ ਹਮੀਰਾ ਪਿੰਡ ਦੇ ਵਿੱਚ। ਸਮਾਨ ਆਪਾਂ ਲਾਹ ਲਿਆ। ਆਪਣੇ ਕੋਲੇ ਰਾਸ਼ਨ ਜ਼ਿਆਦਾ ਹੋਣ ਕਾਰਨ ਇਸ ਕਰਕੇ ਆਪਾਂ ਗੱਡੀ ਲਿਆਂਦੀ ਹੈ। ਘੱਟ ਤੋਂ ਘੱਟ ਆਪਣੇ ਕੋਲੇ 10 ਕੁ ਕਿਲੋ ਦਾ ਰਾਸ਼ਨ ਸੀਗਾ, ਆਪਾਂ ਅਲੱਗ-ਅਲੱਗ ਬਿਸਕੁਟ ਬਣਵਾਉਣੇ ਸੀਗੇ। ਤੇ ਲਓ ਵੀ ਵੀਰ ਨੇ ਸਮਾਨ ਹੁਣ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਆਪਣੇ ਬਿਸਕੁਟ ਬਣਾਉਣੇ। ਇਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਦੁੱਧ ਲਿਆ, 700 ਗ੍ਰਾਮ ਦੁੱਧ ਆ, 1 ਕਿਲੋ ਤੋਂ ਥੋੜ੍ਹਾ ਜਿਹਾ ਘੱਟ ਦੁੱਧ ਪੈਂਦਾ। ਇਹ ਪਹਿਲਾਂ 2 ਕਿਲੋ ਦਾ ਰਾਸ਼ਨ ਤਿਆਰ ਕਰੂਗਾ। ਇਹਦੇ ਵਿੱਚ 1.25 ਕਿਲੋ ਖੰਡ ਪਾ ਲਈ ਇਹਨੇ। ਖੰਡ ਪਾਉਣ ਤੋਂ ਬਾਅਦ 'ਚ ਇਹਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਜਾਊਗਾ। ਬਿਸਕੁਟ ਤੁਸੀਂ ਖੰਡ ਦੇ, ਗੁੜ ਦੇ ਵੀ ਬਣਾ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ, ਵੇਸਣ ਦੇ, ਮੈਦੇ ਦੇ, ਜਿਹੋ ਜਿਹੇ ਤੁਸੀਂ ਚਾਹੋ ਬਿਸਕੁਟ ਤਿਆਰ ਕਰਵਾ ਸਕਦੇ ਹੋ ਇਹਨਾਂ ਤੋਂ। ਇਹ ਇੱਕ ਮਸਾਲਾ ਪਾਉਂਦੇ ਆ, ਸਿਲਵਰ ਮਸਾਲਾ ਕਹਿੰਦੇ ਇਹਨੂੰ, ਪਰ ਆਪਾਂ ਨੂੰ ਇਹਦੇ ਬਾਰੇ ਪੂਰੀ ਡਿਟੇਲ 'ਚ ਪਤਾ ਨਹੀਂ ਕੀ ਹੁੰਦਾ ਇਹ। ਇਹ ਸਿਰਫ ਫਲਾਵਟ ਵਾਸਤੇ ਹੁੰਦਾ। ਇਹਨੂੰ ਚੰਗੀ ਤਰ੍ਹਾਂ ਬਰੀਕ ਕਰਕੇ ਇਹਦੇ ਵਿੱਚ ਮਿਕਸ ਕਰ ਲਿਆ ਜਾਂਦਾ। ਸਾਹਮਣੇ ਤੁਸੀਂ ਦੇਖ ਰਹੇ ਹੋ ਭੱਠ ਗਰਮ ਹੈ ਪੂਰਾ, ਜਿਹਦੇ ਵਿੱਚ ਟਰੇਆਂ ਦੇ ਵਿੱਚ ਬਿਸਕੁਟ ਲੱਗਦੇ ਨੇ ਤੇ ਤਿਆਰ ਹੁੰਦੇ ਆ। ਹੁਣ ਆਪਾਂ ਦੇਖਦੇ ਹਾਂ ਇਹਦੇ ਵਿੱਚ ਤਿੰਨ ਚੀਜ਼ਾਂ ਇਹਨਾਂ ਨੇ ਪਾ ਲਈਆਂ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਮਿਕਸ ਕਰਕੇ ਰਾਸ਼ਨ ਜਿਹੜਾ ਉਹ ਤਿਆਰ ਕਰ ਲਿਆ ਜਾਊਗਾ।
750 ਗ੍ਰਾਮ ਇਹਦੇ ਵਿੱਚ ਦੇਸੀ ਘਿਓ, ਕਿਉਂਕਿ ਆਪਾਂ ਬਿਸਕੁਟ ਬਣਵਾਉਣੇ ਸੀਗੇ ਦੇਸੀ ਘਿਓ ਦੇ। ਦੇਸੀ ਘਿਓ ਆਪਾਂ ਇਹਦੇ ਵਿੱਚ ਦੁੱਧ ਦੇ ਵਿੱਚ ਇਹ ਮਿਕਸ ਕਰਨਗੇ। ਦੁੱਧ ਦੇ ਵਿੱਚ ਮਿਕਸ ਕਰ ਲਿਆ ਗਿਆ ਚੰਗੀ ਤਰ੍ਹਾਂ ਇਹਨੂੰ, ਦੇਸੀ ਘਿਓ ਨੂੰ। ਉਸ ਤੋਂ ਬਾਅਦ 'ਚ ਇਹਦੇ ਵਿੱਚ ਵੇਸਣ ਤੇ ਕਿਲੋ ਆਟਾ, ਦੋਨੇ ਚੀਜ਼ਾਂ ਮਿਕਸ ਦੇ ਬਿਸਕੁਟ ਬਣਵਾਵਾਂਗੇ ਆਪਾਂ। ਆਪਦੀ ਮਰਜ਼ੀ ਦੇ ਨਾਲ ਤੁਸੀਂ ਇਹਦੇ ਵਿੱਚ ਕਾਜੂ, ਬਦਾਮ, ਗਿਰੀਆਂ, ਜੋ ਵੀ ਚੀਜ਼ ਪਵਾਉਣੀ ਇਹਦੇ ਵਿੱਚ, ਮਗਜ਼ ਹੋ ਗਏ ਜਾਂ ਕੋਈ ਵੀ ਡਰਾਈ ਫਰੂਟ ਪਾਉਣਾ ਤਾਂ ਉਹ ਗ੍ਰਾਈਂਡ ਕੀਤਾ ਹੋਣਾ ਚਾਹੀਦਾ ਤੁਹਾਡੇ ਕੋਲੇ। ਗ੍ਰਾਈਂਡ ਕੀਤਾ ਹੋਵੇ ਤਾਂ ਮਿਕਸ ਵਧੀਆ ਹੋ ਜਾਂਦਾ ਇਹਦੇ ਵਿੱਚ। ਜਦੋਂ ਇਹ ਸਾਰਾ ਸਮਾਨ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਤਾਂ ਥੋੜ੍ਹਾ ਜਿਹਾ ਇਹਦੇ ਵਿੱਚ ਕਸਟਰਡ ਪਾਊਡਰ, ਸਵਾਦ ਅਨੁਸਾਰ ਕਸਟਰਡ ਪਾਊਡਰ ਪਾ ਲਾਂਗੇ ਆਪਾਂ। 2 ਕੁ ਚਮਚ ਪਵਾ ਲਿਆ ਇਹਦੇ ਵਿੱਚ। ਲਓ ਬਈ, ਇਹ ਤਾਂ ਸਮਾਨ ਸਾਰਾ ਹੁਣ ਮਿਕਸ ਹੋ ਗਿਆ ਤੇ ਤਿਆਰ ਹੋ ਗਿਆ। ਬਿਸਕੁਟ ਬਣਨ ਲਈ ਆਪਣਾ ਜਿਹੜਾ ਰਾਸ਼ਨ ਹੈ ਉਹ ਤਿਆਰ ਹੋ ਗਿਆ। ਟਰੇਆਂ ਵੀ ਤਿਆਰ ਨੇ। ਮਿੱਠੇ ਬਿਸਕੁਟ, ਨਮਕੀਨ ਬਿਸਕੁਟ ਤੇ ਇੱਕ ਰੋਟ ਬਣਾਉਂਦੇ ਨੇ, ਬਾਬਾ ਜੀ ਦਾ ਰੋਟ ਹੁੰਦਾ, ਉਹ ਵੀ ਇਹ ਤਿਆਰ ਕਰਦੇ ਨੇ, ਉਹ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਨਮਕੀਨ ਬਿਸਕੁਟ ਦੀ ਵਿਧੀ ਵੀ ਆਪਾਂ ਇਹਦੇ ਨਾਲ ਗੱਲ ਕਰਕੇ ਉਹ ਤੁਹਾਨੂੰ ਦੱਸਾਂਗੇ ਵੀ ਨਮਕੀਨ ਬਿਸਕੁਟ ਦੇ ਵਿੱਚ ਕਿਹੜਾ ਕਿਹੜਾ ਰਾਸ਼ਨ ਤੇ ਕਿੰਨਾ ਕਿੰਨਾ ਸਮਾਨ ਪੈਂਦਾ, ਉਹ ਵੀ ਇਹ ਤਿਆਰ ਕਰ ਦਿੰਦੇ ਨੇ। ਲੋੜ ਅਨੁਸਾਰ ਜਿਹੜੀ ਵੀ ਚੀਜ਼ ਦੀ ਆਪਾਂ ਨੂੰ ਲੋੜ ਹੈ, ਉਹ ਆਪਾਂ ਇਹਨਾਂ ਤੋਂ ਤਿਆਰ ਕਰਵਾ ਸਕਦੇ ਹਾਂ, ਕਿਉਂਕਿ ਇਹਨਾਂ ਦੀ ਜਿਹੜੀ ਬਣਵਾਈ ਹੈ, ਸਿਰਫ ਬਣਵਾਈ ਲੈਣੀ ਇਹਨਾਂ ਨੇ, ਬਾਕੀ ਸਮਾਨ ਆਪਣਾ ਹੋਊਗਾ ਸਾਰਾ। ਬਣਵਾਈ ਵੀ ਵੀਰ ਦੀ ਬਹੁਤ ਜਾਇਜ਼ ਰੱਖੀ ਗਈ ਆ। ਕਈਆਂ ਨੇ ਤਾਂ ਬਹੁਤ ਜ਼ਿਆਦਾ ਰੇਟ ਵਧਾਏ ਹੋਏ ਨੇ, 90 ਰੁਪਈਏ ਕਿੱਲੋ ਦੇ ਲੈਂਦੇ ਨੇ ਬਣਵਾਈ ਸਿਰਫ, ਪਰ ਇਹ ਵੀਰ ਆਪਣੇ ਤੋਂ ਸਿਰਫ 70 ਰੁਪਈਏ ਬਣਵਾਈ ਲੈਂਦਾ ਕਿੱਲੋ ਦੇ। ਤੁਹਾਡੇ ਸਾਹਮਣੇ ਦੇਖੋ ਵੀਡੀਓ ਦੇ ਵਿੱਚ ਬਿਸਕੁਟ ਬਣਨੇ ਸ਼ੁਰੂ ਹੋ ਚੁੱਕੇ ਆਪਣੇ ਤੇ ਟਰੇਆਂ ਦੇ ਵਿੱਚ ਲੱਗ ਰਹੇ ਨੇ ਬਿਸਕੁਟ। ਦੇਖੋ, ਬਹੁਤ ਮਿਹਨਤ ਦਾ ਕੰਮ ਹੈ ਇਹ, ਬਹੁਤ ਮਿਹਨਤ ਲੱਗਦੀ ਹੈ ਇਸ ਨੂੰ ਬਿਸਕੁਟ ਬਣਾਉਣ ਦੇ ਵਿੱਚ। ਆਪਣੇ ਬਿਸਕੁਟ ਦੀਆਂ ਟਰੇਆਂ ਉਵੇਂ ਉਵੇਂ ਤਿਆਰ ਹੁੰਦੀਆਂ ਜਾਂਦੀਆਂ। ਜਦੋਂ ਟਰੇਆਂ ਤਿਆਰ ਹੋ ਗਈਆਂ ਤਾਂ ਬਿਸਕੁਟ ਦੀਆਂ ਟਰੇਆਂ ਇਹ ਸਾਹਮਣੇ ਭੱਠ ਦੇ ਵਿੱਚ ਲਾਉਣੀਆਂ ਸ਼ੁਰੂ ਕਰ ਦੇਣਗੇ। ਵੀਰ ਦਾ ਨੰਬਰ 77426 51313। ਤੁਸੀਂ ਇਸ ਨੰਬਰ 'ਤੇ ਗੱਲ ਕਰਕੇ ਬਿਸਕੁਟ ਬਣਵਾ ਸਕਦੇ ਹੋ। ਪਹਿਲੋਂ ਕੰਟੈਕਟ ਕਰ ਲਿਓ, ਕਿਉਂਕਿ ਵਾਰੀ ਲਵਾਉਣ ਲਈ ਕਈ ਵਾਰੀ 2-2, 3-3 ਘੰਟੇ, 4-4 ਘੰਟੇ ਵੀ ਵੇਟ ਕਰਨਾ ਪੈਂਦਾ। ਆਪਣੇ ਬਿਸਕੁਟ ਜਿਹੜੇ ਉਹ ਬਣ ਕੇ ਤਿਆਰ ਹੋ ਚੁੱਕੇ ਨੇ। ਸਾਹਮਣੇ ਦੇਖੋ ਟਰੇਆਂ ਦੇ ਵਿੱਚ ਕਿੱਡੇ ਸੋਹਣੇ ਲੱਗਦੇ ਬਿਸਕੁਟ ਆਪਣੇ, ਬਹੁਤ ਫਲਾਵਟ ਦੇ ਵਿੱਚ ਬਿਸਕੁਟ ਬਣੇ ਨੇ ਤੇ ਬਹੁਤ ਹੀ ਸੋਹਣੇ ਬਿਸਕੁਟ ਤਿਆਰ ਕੀਤੇ ਆ ਵੀਰ ਨੇ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਣਾ। ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।